ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਵਾਂਗੇ, ਦੋ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਗੱਭਣ ਤਿਆਰ। ਆਪਾਂ ਪਹੁੰਚੇ ਹਾਂ ਭਾਜੀ ਨੀਟੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਹਾਂ ਭਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਮੇਰਾ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਇਹ ਪਚਾਨਵੇਂ ਨੌ ਛੱਬੀ ਤੇ ਸੱਠ ਪੰਜ ਇਕਾਹਠ।
ਪਚਾਨਵੇਂ। ਠੀਕ ਆ ਜੀ, ਪਚਾਨਵੇਂ ਨੌ ਛੱਬੀ ਤੇ ਸੱਠ ਪੰਜ ਇਕਾਹਠ।
ਹਾਂਜੀ।
ਬਾਈ ਦੱਸਿਓ ਹਾਂ ਪਹਿਲੇ ਨੰਬਰ ਤੇ ਆ ਨੀਲੀ ਰਾਵੀ।
ਇਹ ਵੀਰ ਜੀ ਮੰਨ ਲਓ ਆਪਣੇ ਦੱਸਣ ਦੀ ਲੋੜ ਨਹੀਂ ਹੈ, ਕੁਆਲਿਟੀ ਵੇਖੋ ਮੈਂਹ ਦੀ।
ਹਾਂਜੀ।
ਤੇ ਮਗਰ ਵੀ ਇਹਦੇ ਕੱਟੀ ਆ
ਅੱਛਾ ਜੀ।
ਤੇ ਲਈ ਵੀ ਆਪਣੇ ਖਾਸ ਬੰਦਿਆਂ ਕੋਈ ਜਾਂ ਰਿਸ਼ਤੇਦਾਰਾਂ ਕੋਈ, ਤੇ ਮੈਂਹ ਦੁੱਧ ਚੰਗਾ ਭਰਦੀ ਆ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਲਓ ਜੀ, ਨੀਲੀ ਰਾਵੀ ਦੀ ਤੇ ਪਿੱਛੇ ਵੀ ਫੀਮੇਲ ਇਹਦੇ ਕਾਫ ਆ ਗਿਆ ਜੀ।
ਤੇ ਮੈਂਹ ਦਾ ਪਿੰਡਾ ਪੁੰਡਾ ਤੇ ਵੱਡੀ ਮਹੀਂ ਫੁੱਲ ਸਾਈਜ਼ ਆ।
ਚੰਗੇ ਤਗੜੇ ਕੱਦ ਕਾਠ ਵਾਲੀ ਤੇ ਹੈ ਵੀ ਸਿੰਗਲ ਹੱਡੀ ਆ। ਕਿੰਨਾ ਕੁ ਕੋ ਇਸ ਟਾਈਮ ਦੁੱਧ?
ਹੁਣ ਦੁੱਧ ਤੇ ਕੋ ਵੀਰ ਜੀ ਹੈਗਾ ਆ ਦਸ ਗਿਆਰਾਂ ਕਿਲੋ ਖੁੱਲਾ ਡੁੱਲਾ, ਕਹਿਣ ਵਾਲਾ ਨਹੀਂ ਮਿਲਣ ਵਾਲਾ ਹੋਊਗਾ, ਪਰ ਮੈਂਹ ਦੁੱਧ ਚੌਦਾਂ ਪੰਦਰਾਂ ਕਿਲੋ ਦਿੰਦੀ ਆ।
ਅੱਛਾ ਜੀ, ਠੀਕ ਆ, ਠੀਕ ਹੈ, ਠੀਕ ਹੈ। ਲਓ ਜੀ, ਅੱਛਾ ਜੀ, ਦਸ ਤੋਂ ਗਿਆਰਾਂ ਲੀਟਰ ਜਿਹੜਾ ਇਸ ਟਾਈਮ ਦੁੱਧ ਤਿਆਰ ਆ।
ਹਾਂਜੀ, ਇਹ ਆਪਣੇ ਰਿਸ਼ਤੇਦਾਰਾਂ ਕੋਲ ਮੱਝ ਆਈ ਆ। ਹੁਣ ਇੰਨਾ ਆ, ਦਸਾਂ ਤੋਂ ਬਾਹਰ ਹੀ ਉਹ ਅੰਦਰ ਨਹੀਂ ਆ।
ਠੀਕ ਹੈ ਜੀ, ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ ਤੇ ਟੇਢੇ ਕੱਟ ਵਾਲੀ ਆ, ਕਰਮ ਵਾਲੀ। ਸੂਆ ਭਾਜੀ ਕਿੰਨਵਾਂ ਸੂਈ ਆ?
ਸੂਆ ਵੀਰ ਜੀ ਕਹਿਣ ਨੂੰ ਭਾਵੇਂ ਦੂਜਾ ਜੋ ਮਰਜ਼ੀ, ਤੀਸਰੇ ਸੂਏ ਸੂਈ ਆ ਇਹ, ਤੇ ਪਿੱਛੇ ਇਹਦੇ ਕੱਟੀ ਆੜੀ ਆ ਵੇਖੋ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਤੀਸਰਾ ਸੂਆ ਸੂਈ ਆ ਤੇ ਪਿੱਛੇ ਵੀ ਇਹਦੇ ਫੀਮੇਲ ਇਹਦੇ ਕਾਫ।
ਹਾਂ, ਤੇ ਵੇਖੋ ਕੱਟ ਕੁੱਟ, ਅੱਖ ਵੀ ਬਿੱਲੀ ਆ।
ਬਿਲਕੁਲ ਬਿਲਕੁਲ। ਤੇ ਹਵਾਨੇ ਤੇ ਵੀ ਡੱਬ ਡੁੱਬ ਜੀ ਜਿਹੜੇ ਕਾਫੀ ਆ ਗਏ ਆ।
ਹਾਂਜੀ, ਨਸਲ ਕੁਆਲਿਟੀ ਬੜੀ ਮੈਂਹ ਦੀ,
ਆ ਚੈੱਕ ਕਰ ਸਕਦੇ ਜੀ, ਮਣਕੀ ਅੱਖ ਤੇ ਟੇਢਾ ਕੱਟ ਆ ਗਿਆ ਵਾ।
ਵੱਡੀ ਮਹੀਂ ਫੁੱਲ ਚੋਣ ਇੱਕ ਨੰਬਰ ਹੋਊਗੀ, ਰੂਮ ਵਰਗੀ ਪੋਲੀ।
ਤੇ ਅੱਛਾ ਜੀ, ਥਣ ਥੁਣ ਜਿਹੜਾ ਐਨ ਚੌਵਾਂ ਨੁਕਰਾਂ ਤੇ ਕੱਲਾ ਕੱਲਾ ਲੱਗਾ ਰਿਆ।
ਹਾਂਜੀ, ਤੇ ਇਹਦਾ ਪਿੰਡਾ ਵੇਖ ਲਓ ਵੀ ਦੱਸਦਾ ਵੀ ਮੈਂ ਦੁੱਧ ਵਾਲੀ ਆ। ਪਿੰਡਾ ਵੇਖੋ ਇਹਦਾ ਕਿਤਰਾ ਦਾ ਆ, ਐ ਗੰਡੇ ਦੀ ਛਿੱਲ ਵਰਗਾ ਪਿੰਡਾ, ਬਰੀਕ ਬੜੀ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਲਓ ਜੀ, ਐਨ ਪਤਲੇ ਚੰਮ ਵਾਲੀ ਆ ਤੇ ਚੈੱਕ ਕਰ ਸਕਦੇ ਜੀ ਚੱਡਾ ਚੁੱਡਾ ਜਿਹੜਾ ਤੇ ਨਾੜਾਂ ਨੂੜਾਂ ਜਿਹੜੀਆਂ ਮਿਲਕ ਵੈਨ ਬਹੁਤ ਵਧੀਆ ਲੱਗੀ ਆ ਤੇ ਡੱਬ ਦੋਵਾਂ ਸਾਈਡਾਂ।
ਹਾਂਜੀ, ਇਧਰ ਬਹਾਨੇ ਦੇ ਵੀ ਡੱਬ ਡੁੱਬ ਦਿਖਾ ਦਿਓ। ਦੁੱਧ ਮੈਂ ਇੰਨਾ ਦਊਗੀ ਚੌਦਾਂ ਪੰਦਰਾਂ ਫੇਰ ਹੁਣ ਆ ਮੈਲਾ ਮਾਰਨ ਦਾ ਵੀ ਆ ਵੇਖ ਲਓ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂ,
ਇਹਦਾ ਬਾਈ ਜੀ ਫਿਰ ਮੁੱਲ?
ਮੁੱਲ ਵੀਰ ਜੀ ਇਹ ਤਾਂ ਮੈਂ ਤਾਂ ਹੈਗੀ ਸਵਾ ਲੱਖ ਦੀ, ਪਰ ਆਪਾਂ ਥੋੜੀ ਜਾਇਜ਼ ਦੇਣੀ, ਆਪਾਂ ਹਿਸਾਬ ਨਾਲ ਲਈ ਆ।
ਹਾਂਜੀ, ਠੀਕ ਆ,
ਇੱਕ ਪੰਜ ਦੀ ਦੇ ਦਈਏ,
ਕਰ ਦੋ ਜੈਸੇ ਰੋ ਜਿੱਥੇ ਕਿ ਛੱਡਣੀ
ਪੰਜ ਛੱਡ ਦਈਏ,
ਕਰ ਦਈਏ ਲੱਖੋਂ ਅੰਦਰ
ਕਿੰਨੀ ਕਰ ਦਈਏ ਦੱਸੋ?
ਕਰ ਦੋ ਖੁੱਲਾ ਹੀ, ਹੋਰ ਛੱਡ ਦੋ।
ਦੋ ਛੱਡ ਦਈਏ, ਕਿੰਨੇ ਛੱਡੀਏ? ਬਹੁਤੇ ਨਾ ਛਡਾਓ, ਮੈਂ ਵੇਖ ਲਓ ਹੈਂ, ਇਹੋ ਜਿਹੀ ਮਹੀਂ ਪੈਸੇ ਲਾ ਕੇ ਮਿਲਦੀ ਹੈ।
ਨਹੀਂ ਚੰਗੀ ਆ, ਮੈਂ ਤਾਂ ਚੰਗੀ ਕੁਆਲਿਟੀ ਚ ਆ ਗਈ ਆ। ਪਚਾਨਵੇਂ ਦੀ ਜਾਣ ਦੀ ਏ, ਪਚਾਨਵੇਂ ਦੀ।
ਹੂੰ ਚੱਲ ਤਾਂ ਕਹਿ ਤਾਂ ਦੇ ਦਾਂਗੇ, ਪਰ ਦਿੰਦਾ ਨਹੀਂ। ਮਹੀਂ ਮੰਨ ਲਓ ਬਹੁਤ ਜ਼ਿਆਦਾ ਚੰਗੀ ਆ, ਦੋ ਟਾਈਮ ਚਵਾ ਕੇ ਖੜੇ ਸਾਡੇ ਕੋਲ ਜਿਹੜਾ ਮਰਜ਼ੀ।
ਬਿਲਕੁਲ ਬਿਲਕੁਲ। ਠੀਕ ਆ, ਠੀਕ ਆ ਜੀ,
ਹਾਂਜੀ, ਇਹ ਪਚਾਨਵੇਂ ਚ ਹੁਣ ਮੇਰਾ ਵੀਰ ਛੋੜ ਹੀ ਹੋਣੀ ਆ।
ਠੀਕ ਆ। ਲਓ ਜੀ, ਪਚਾਨਵੇਂ ਹਜ਼ਾਰ ਦੀ ਬਿਲਕੁਲ ਜਾਇਜ਼।
ਹਾਂ, ਦੋ ਸੌ ਪੰਜ ਸੌ ਆਪਣੀ ਖੁਸ਼ੀ ਨਾਲ ਚਲੋ ਕਰ ਦਾਂਗੇ।
ਠੀਕ ਹੈ, ਠੀਕ ਹੈ ਜੀ।
ਹਾਂ,
ਚੌਦਾਂ ਪੰਦਰਾਂ ਲੀਟਰ ਦੁੱਧ ਭਰੂਗੀ। ਤੇ ਬਾਈ ਦੂਜੇ ਨੰਬਰ ਤੇ ਝੋਟੀ ਕਿਵੇਂ?
ਦੂਜੇ ਨੰਬਰ ਤੇ ਝੋਟੀ ਪਹਿਲਾ ਸੂਆ ਵੀਰ ਜੀ, ਇਹਨੂੰ ਸੂਈ ਨੂੰ ਇਹ ਤੀਸਰਾ ਦਿਨ ਆ।
ਅੱਛਾ ਜੀ, ਠੀਕ ਹੈ ਜੀ,
ਉਹ ਕੱਟੀ ਮਗਰ ਆ ਤੇ ਉਹ ਵੇਲੋ ਨਾੜੂ ਨੂੜੂ ਸਾਰਾ ਕੁਝ ਨਾਲ ਹੀ ਆ।
ਠੀਕ ਹੈ। ਲਓ ਜੀ, ਇਹਦੇ ਵੀ ਪਿੱਛੇ ਫੀਮੇਲ ਕਾਫ ਜੇ
ਬੱਚਾ ਲਾ ਦਈਏ ਮਾੜਾ ਜਿਹਾ।
ਲਾ ਦੋ, ਲਾ ਦੋ, ਲਾ ਦੋ।
ਹਾਂਜੀ,
ਤੇ ਪਹਿਲਾ ਹੀ ਸੂਆ ਸੂਈ। ਕਿੰਨਾ ਕੁ ਅਜੇ ਬੌਲਾ ਵਾਲਾ?
ਇਹ ਦੇਖੋ ਵੀਰ ਜੀ, ਅੱਠ ਕਿਲੋ ਤੋਂ ਬਾਹਰ ਹੀ ਬੋਲਾ, ਅੰਦਰ ਨਹੀਂ ਆ।
ਠੀਕ ਹੈ ਜੀ।
ਹਾਂ,
ਲਓ ਜੀ, ਅੱਠ ਕਿਲੋ ਦੇ ਲਾਗੇ ਬੰਨੇ ਅਜੇ ਬੌਲਾ ਹੀ ਬੌਲਾ ਤਿਆਰ ਆ।
ਦੁੱਧ ਝੋਟੀ ਦਸਾਂ ਤੋਂ ਬਾਹਰ ਦਊਗੀ, ਗਿਆਰਾਂ ਦੇ ਦੇ, ਬਾਰਾਂ ਦੇ ਦੇ।
ਠੀਕ ਆ।
ਹਾਂ, ਕੁਆਲਿਟੀ ਵਾਲੀ ਝੋਟੀ, ਠੰਡੀ ਧੀਰੀ ਆ।
ਅੱਛਾ ਜੀ।
ਮੈਂ ਤੁਹਾਨੂੰ ਵੇਖ ਵਿਖਾ ਦਿੰਦਾ। ਮੈਂ ਪਹਿਲਾਂ ਤੋਂ ਕਈ ਕਰਦੇ ਆ ਵੀਰ, ਤੇ ਆਪਾਂ ਤਸੱਲੀ ਕਰਾ ਦਈਏ।
ਨਹੀਂ, ਬਿਲਕੁਲ ਸਹੀ ਗੱਲ ਆ ਜੀ।
ਤੇ ਸ਼ਾਹੀ ਵੇਖੋ ਝੋਟੀ ਦੀ, ਕਾਲੀ ਬੰਬ ਆ, ਸਿੰਘ ਸੁੰਗ ਬਹੁਤ ਸੋਹਣਾ ਲੱਗਾ, ਨਸਲ ਦੀ ਹੈ।
ਠੀਕ ਹੈ, ਠੀਕ ਹੈ ਜੀ। ਐਨ ਜੈਡ ਬਲੈਕ ਆਈ ਜੀ ਤੇ ਹੈ ਬਿਲਕੁਲ ਸ਼ਾਂਤ ਸੁਭਾਅ ਵਾਲੀ ਆ। ਇਹਦੇ ਵੀ ਕੱਟੀ ਪਿੱਛੇ?
ਹਾਂਜੀ, ਇਹਦੇ ਵੀ ਕੱਟੀ।
ਠੀਕ ਹੈ ਜੀ। ਇਹਦੇ ਪਿੱਛੇ ਵੀ ਫੀਮੇਲ ਕਾਫ ਜੇ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਐਨ ਜੈਡ ਬਲੈਕ ਆ ਤੇ ਸਿੰਗ ਸੁੰਗ ਵੀ ਚੰਗਾ ਲੱਗਾ ਕਰਮ ਵਾਲੀ ਨੂੰ।
ਹੈਲੋ ਹੈਲੋ ਰਾਜੀ,
ਆ ਫੜ ਮਾੜਾ ਜਿਹਾ।
ਬਹੁਤ ਵਧੀਆ, ਤੁਸੀਂ ਸੁਣਾਓ, ਪਰਿਵਾਰ ਠੀਕ ਠਾਕ ਆ? ਤਿਆਰ ਹੋਣ 'ਚ ਵੀ ਦੋ ਮਹੀਨੇ ਲੱਗ ਜਾਣੇ ਆ। ਹਾਂਜੀ,
ਆ ਗਈ।
ਅੱਛਾ,
ਲਓ ਜੀ, ਲਾਗੇ ਤੋਂ ਚੈੱਕ ਕਰਾਉਂਦੇ ਆ ਪਸਮਾ ਪਸਮੂ ਤੁਹਾਨੂੰ ਤੇ ਜਵਾਬ ਵੀ।
ਕੋਈ ਨਹੀਂ, ਮੈਂ ਤੁਹਾਨੂੰ ਦੱਸ ਦਿੰਦਾ। ਠੀਕ ਭਾਜੀ, ਕੋਈ
ਵਾਹਿਗੁਰੂ ਜੀ।
ਲਓ ਜੀ, ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਥਣਾਂ ਦਾ ਪਸਮਾ ਤੇ ਚਵਾ ਆਪਾਂ ਦਿਖਾ ਦਿੰਨੇ ਆ।
ਜੱਗੇ ਵੀਰ, ਇਦਾਂ ਨਹੀਂ ਚੋਣ ਲੱਗੀ ਝੋਟੀ ਨੂੰ ਵੀ ਕਿਤੇ ਗੱਲਾਂ ਗਾਂ ਦੀਆਂ ਵੇਖੀ, ਕੋਈ ਭੂਰ ਨਹੀਂ, ਛੱਟਾ ਨਹੀਂ ਆ।
ਅੱਛਾ ਜੀ। ਪਹਿਲਾਂ ਤੋੜ ਕੇ ਨਾ ਦਿਖਾ ਦਈਏ,
ਹਾਂਜੀ,
ਚੱਲ ਮਾਰੋ ਮਾਰੋ ਧਾਰਾਂ, ਕੋਈ ਨੀ।
ਧਾਰਾਂ ਮਾਰਨੀਆਂ।
ਹੂੰ।
ਧਾਰਾਂ ਮਾਰਨੀਆਂ ਕਿ ਠੀਕ ਹੈ, ਠੀਕ ਹੈ।
ਇਹ ਇਧਰ ਲਓ ਜੀ, ਅਗਲੇ ਥਣਾਂ ਦੀ ਚਵਾਈ ਤੁਸੀਂ ਚੈੱਕ ਕਰ ਸਕਦੇ ਜੀ, ਬਿਲਕੁਲ ਜਿਹੜਾ ਐਨ ਸਾਫ਼ ਧਾਰ ਆ।
ਮਗਰ ਲਿਆਂ ਵੀ ਮਾਰ, ਰੂਮ ਵਰਗੀ ਪੋਲੀ ਆ,
ਅੱਛਾ ਜੀ। ਤੇ ਆਹ ਵਾਲੀ ਮਗਰਲੇ ਥਣਾਂ ਦੀ ਜਿਹੜੀ ਚਵਾਈ ਜੀ ਤੁਸੀਂ ਚੈੱਕ ਕਰ ਸਕਦੇ ਜੀ, ਬਿਲਕੁਲ ਚਵਾਈ ਦੀ ਇੱਕ ਨੰਬਰ ਆ।
ਕੋਈ ਕਮੀ ਨਹੀਂ ਹੈਗੀ,
ਠੀਕ ਹੈ ਜੀ, ਠੀਕ ਆ।
ਠੀਕ ਹੈ ਭਲਵਾਨ, ਤੋਰ ਲਾ।
ਠੰਡੀ ਧੀਰੀ ਆ। ਹੁਣ ਤੋਰ ਤੇ ਥਣ ਵੇਖੋ ਕਿੱਡਾ ਚੰਗਾ। ਦੁੱਧ ਝੋਟੀ ਦਸਾਂ ਤੋਂ ਬਾਹਰ ਦਊਗੀ, ਅੰਦਰ ਨਹੀਂ ਦਿੰਦੀ, ਥਣ ਲੇਵੇ ਵਾਲੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਨਾੜਾਂ ਨੂੜਾਂ ਵੀ ਹਵਾਨੇ ਤੇ ਜਿਹੜੀਆਂ ਕਾਫੀ ਆ ਗਈਆਂ ਵਾ ਤੇ ਥਣ ਥੂਣ ਜਿਹੜਾ ਬਹੁਤ ਹੀ ਚੰਗਾ ਲੱਗਾ, ਐਨ ਗੈਪ ਤੇ ਲੱਗਾ ਪਿਆ ਵਾ, ਕੱਲਾ ਕੱਲਾ ਥਣ ਲੱਗਾ।
ਸਿੱਧੀ ਤੋਰ।
ਦਸ ਤੋਂ ਗਿਆਰਾਂ ਲੀਟਰ ਜਿਹੜਾ ਦੁੱਧ ਭਰੀ ਜਾਊਗੀ। ਬਾਕੀ ਚਲੋ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਜਾਵੇ, ਦੁੱਧ ਚੰਗਾ ਕੱਢੀ ਜਾਊਗੀ।
ਹੁਣ ਵੀਰ ਜੀ ਬੋਲਾ ਅੱਠ ਕਿਲੋ ਆ।
ਅੱਛਾ ਜੀ।
ਉਹ ਵੇਲਾ ਕੱਟੀ ਗਿੱਲਾ ਨਾੜੂ ਲਮਕਣ ਡਿਆ, ਵਿਖਾਤੀ ਨਾ ਆਪਾਂ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਅੱਠ ਕਿਲੋ ਬੋਲਾ ਆਇਆ ਹੁਣ, ਤੇ ਪਿੱਛੇ ਇਹਦੇ ਵੀ ਕੱਟੀ ਆ।
ਠੀਕ ਹੈ। ਲਓ ਜੀ, ਅੱਠ ਲੀਟਰ ਜਿਹੜਾ ਬੋਲਾ ਹੀ ਬੋਲਾ ਤਿਆਰ ਤੇ ਇਹਦੇ ਪਿੱਛੇ ਵੀ ਫੀਮੇਲ ਕਾਫ ਅਜੇ ਬਿਲਕੁਲ ਗਿੱਲਾ ਨਾੜੂ ਆ ਜਵਾਕ ਦਾ।
ਥਣ ਵੇਖੋ ਕਿੱਡਾ ਚੰਗਾ,
ਠੀਕ ਹੈ ਜੀ। ਥਣ ਥੂਣ ਜਿਹੜਾ ਐਨ ਨੋਕ ਵਾਲਾ ਲੱਗਾ ਪਿਆ ਕਰਮ ਵਾਲੀ ਨੂੰ।
ਲੇਵੇ ਦੀ ਬੜੀ ਸਾਫ ਹੈ। ਇਧਰੋਂ ਵੀ ਦਿਖਾ ਦਿਓ ਥਣ।
ਲਓ ਜੀ, ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ। ਤੇ ਇਹਦਾ ਬਾਈ ਜੀ ਫਿਰ ਮੁੱਲ?
ਮੁੱਲ ਜਾਇਜ਼ ਹੀ ਕਰਨਾ ਵੀਰ ਜੀ, ਇਹ ਵੀ ਦੇ ਦਈਏ ਪਚਾਨਵੇਂ ਦੀ।
ਅੱਛਾ ਜੀ।
ਕਰ ਦੋ ਉਹਦਾ ਵੀ ਜੈਸ ਨੂੰ ਹੀ।
ਪੰਜ ਹੀ ਛੱਡੀਏ।
ਨੱਬੇ ਕਰ ਦਈਏ, ਨੱਬੇ ਅੰਦਰ।
ਹਾਂ, ਅੰਦਰ ਕਰ ਦਈਏ।
ਹਾਂਜੀ, ਹਜ਼ਾਰ ਹੋਰ ਛੱਡ ਦੋ ਫਿਰ।
ਇੱਕ ਹਜ਼ਾਰ ਛੱਡ, ਅਠਾਸੀ ਦੀ, ਸਤਾਸੀ ਦੀ ਆਣਾ ਹੀ ਦੇ ਦਾਂਗੇ।
ਹਾਂਜੀ, ਠੀਕ ਆ। ਲਓ ਜੀ, ਸਤਾਸੀ ਹਜ਼ਾਰ।
ਜਿੰਨੇ ਟਾਈਮ ਮਰਜ਼ੀ ਚਵਾ ਲੇ, ਕੋਈ ਨਾ ਲੱਤ ਮਾਰੂਗੀ, ਚੋਣ ਮਾੜੀ ਹੋਵੇ, ਭੂਰ ਛੱਟਾ ਹੋਵੇ ਤੇ ਚੁੱਪ ਕਰਕੇ ਲੱਦ ਜਾਵੇ ਤੇ ਪੈਸੇ ਡਬਲ ਦਾਂਗੇ।
ਹਾਂਜੀ। ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਦੁੱਧ ਕਿਲੋ ਵੱਧ ਘੱਟ ਸਕਦਾ ਉੱਪਰੇ ਥਾਂ ਜਾ ਕੇ, ਬਾਕੀ ਫੁੱਲ ਗਰੰਟੀਆਂ ਹੋਣਗੀਆਂ।
ਹਾਂਜੀ ਹਾਂਜੀ ਹਾਂਜੀ।
ਤਾਂ ਮੈਲਾ ਮਾਰਨ ਡਈਆਂ ਵੇਖ ਲਓ, ਇਹਨੇ ਤੇ ਹਲੇ ਮਾਰਿਆ ਨੇ, ਉਹ ਦੂਜੀ ਮਾਰਨ ਡਈ ਆ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਆਹ ਮੈਲਾ ਮੂਲਾ ਦੇ ਦੀਆਂ ਮਾਰਨ ਝੋਟੀਆਂ।
ਹਾਂ,
ਤੇ ਆਹ ਭਾਜੀ ਕਿਵੇਂ ਆ ਗਈ ਤੀਜੇ ਨੰਬਰ ਤੇ?
ਇਹ ਵੀਰ ਜੀ ਝੋਟੀ ਤਿਆਰ ਆ, ਹਲੇ ਖੜਦੀ ਪੰਜ ਸੱਤ ਦਿਨ, ਹਫਤਾ ਲੈ ਹੀ ਜਾਊਗੀ।
ਅੱਛਾ ਜੀ,
ਵੇਖੋ ਝੋਟੀ ਸਾਂਭੀ ਕਿਸੇ ਨੇ, ਦੂਜੇ ਸੂਣੀ ਚ ਹੁਣ।
ਸੂਆ ਕਿੰਨਵਾ ਸੂਗੀ? ਠੀਕ ਹੈ, ਠੀਕ ਹੈ। ਲਓ ਜੀ, ਦੂਜਾ ਸੂਆ ਸੂਗੀ ਤੇ ਇਹ ਵੀ ਨੀਲੀ ਜਿਹਾ ਰੱਖਦੀ ਆ ਪੱਖ। ਕਿੰਨਾ ਕੁ ਭਰਿਆ ਦੁੱਧ ਨੇ ਪਹਿਲੇ ਸੂਏ?
ਦੁੱਧ ਵੀਰ ਜੀ ਪਹਿਲੇ ਨੇ ਦਸ ਗਿਆਰਾਂ ਕਿਲੋ ਦਿੱਤਾ, ਮੈਂ ਪੰਦਰਾਂ ਸੋਲਾਂ ਕਹਿ ਦਈਏ, ਦਸ ਗਿਆਰਾਂ ਕਿਲੋ ਦਿੰਦੀ ਰਹੀ ਐਰਕੋਂ।
ਅੱਛਾ ਜੀ,
ਅੱਗੇ ਹੁਣ ਮਹਾਰਾਜ ਵੇਖੋ ਕਿਰਪਾ ਕਰੇ, ਸੌ ਸੇਵਾ ਦੇ ਹਿਸਾਬ ਨਾਲ ਐਰਕਾ ਬਾਰਾਂ ਤੇਰਾਂ ਲਈ ਜਾਣੀ, ਬਾਕੀ ਸਾਂਭੀ ਸੂੰਭੀ ਬੜੀ ਆ।
ਠੀਕ ਹੈ, ਠੀਕ ਹੈ। ਲਓ ਜੀ, ਦਸ ਤੋਂ ਗਿਆਰਾਂ ਲੀਟਰ ਜਿਹੜਾ ਦੁੱਧ ਪਹਿਲੇ ਸੂਏ ਨੇ ਭਰਿਆ ਕਰਮ ਵਾਲੀ ਨੇ। ਬਾਕੀ ਚੱਡਾ ਚੁੱਡਾ ਬਹੁਤ। ਹਾਂਜੀ ਹਾਂਜੀ।
ਹਾਂ,
ਤੇ ਢਿੱਲਾ ਢੁੱਲਾ ਵੀ ਇਹਦੇ ਜਿਹੜੀਆਂ ਕਾਫੀ ਆ ਹਵਾਨੇ ਤੇ।
ਸੇਵਾ ਲੋ ਨੀ ਕਸਰ ਛੱਡੀ, ਚਾਰੂ ਬੜੀ ਆ।
ਅੱਛਾ ਜੀ,
ਹਾਂਜੀ, ਆ ਵਿਖਾਓ ਥਣ ਥਣ ਕਿੱਡਾ ਚੰਗਾ ਲੱਗਾ।
ਠੀਕ ਹੈ, ਠੀਕ ਹੈ। ਲਓ ਜੀ, ਥਣਾਂ ਦਾ ਸਾਈਜ਼ ਕਿਆ ਉਹਦੇ, ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਗਈਆਂ ਅਜੇ ਹਵਾਨੇ ਤੇ।
ਹਾਂ, ਬੂਥੀ ਬਾਥੀ ਇਹਦੇ ਵੇਖੋ, ਜਿਹਦਾ ਜਰਸੀ ਗਾਂ ਦੀ ਨੀ ਹੁੰਦੀ ਐਦਾਂ ਆ।
ਹਾਂਜੀ,
ਆ ਦਿਖਾਇਓ, ਆ ਵੇਖੋ।
ਠੀਕ ਹੈ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਸਿੰਗ ਸੁੰਗ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ।
ਤੇ ਸਾਂਭੀ ਬੜੀ ਆ, ਇਹ ਮਜਬੀ ਸਿੰਘਾਂ ਕੋਲ ਲਈ ਆ, ਬਹੁਤ ਸੇਵਾ ਕੀਤੀ ਝੋਟੀ ਦੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਦੁੱਧ ਆਂਦੇ ਦਸ ਗਿਆਰਾਂ ਕਿਲੋ ਆਪਾਂ ਨਾਰਮਲ ਸੇਵਾ ਤੇ ਚੋਂਦੇ ਰਹੇ ਆ।
ਚਲੋ ਜਿਹੜੇ ਵੀ ਭਰਾ ਨੇ ਸਾਂਭੀ ਹੈ।
ਹੁਣ ਦੂਜੇ ਸੂਏ ਸੂਣੀ ਆ, ਹੁਣ ਦੇ ਤੇ ਬਾਰਾਂ, ਹੁਣ ਦੇ ਤੇ ਚੌਦਾਂ, ਇਹ ਅਗਲੇ ਦੀ ਸੇਵਾ ਆ।
ਠੀਕ ਆ, ਠੀਕ ਹੈ ਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ,
ਇਹਦਾ ਬਾਈ ਫਿਰ ਮੁੱਲ?
ਮੁੱਲ ਇਹਦਾ ਵੀਰ ਜੀ ਕਰਾਂਗੇ ਇੱਕ ਪੰਜ ਤੇ ਪੂਰੇ ਦੀ ਦੇ ਦਾਂਗੇ।
ਹਾਂਜੀ, ਲੱਖ ਦੀ ਕਰ ਦਈਏ ਥੋੜੇ ਜਿਹੇ ਬਹੁਤੇ।
ਹਾਂਜੀ, ਦੋ ਹਜ਼ਾਰ ਛੱਡ ਦਾਂਗੇ ਯਾਰ।
ਅਠਾਨਵੇਂ ਦੀ।
ਹਾਂ, ਇੱਕ ਹੋਰ ਛੋਟ ਕਰ ਦਾਂਗੇ, ਸਤਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ। ਲਓ ਜੀ, ਸਤਾਨਵੇਂ ਹਜ਼ਾਰ ਦੀ।
ਪਰ ਝੋਟੀ ਬਹੁਤ ਜ਼ਿਆਦਾ ਚੰਗੀ ਆ, ਦੂਜੇ ਸੂਏ ਸੋਹਣੀ ਆ, ਦੁੱਧ ਤੇਰਾਂ ਕਿਲੋ ਬਾਰਾਂ ਕਿਲੋ ਆਰਾਮ ਨਾਲ ਦੇਈ ਜਾਣਾ।
ਅੱਛਾ ਜੀ,
ਚਲੋ ਜ਼ਿਆਦਾ ਤੇ ਐਵੇਂ ਗੱਪ ਜਿੰਨੀ ਮਰਜ਼ੀ ਮਾਰੀ ਜਾਓ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਦਸ ਬਾਰਾਂ ਲੀਟਰ ਬਹੁਤ ਹੁੰਦਾ ਵਾ।
ਹਾਂ, ਪਰ ਸਾਂਭੀ ਸੁੱਤੀ ਬੜੀ ਝੋਟੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਪਸ਼ੂ ਬਾਈ ਹੋਣਾਂ ਦੇ ਕੋਲ ਚੰਗੇ ਆ ਤੇ ਰੇਟ ਪਸ਼ੂਆਂ ਦੇ ਹਿਸਾਬ ਨਾਲ ਜਾਇਜ਼ ਆ।
ਬਾਕੀ ਇਹਦੀ ਗੱਬਣ ਦੀ ਆਪਣੀ ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਰੰਟੀ ਹੋਊਗੀ।
ਹਾਂਜੀ। ਅੱਛਾ ਜੀ,
ਜਿਹੜੀਆਂ ਸੂਈਆਂ ਆ, ਜਿਹੜਾ ਵੀਰ ਆ ਜੇ ਤਾਂ ਸਾਰਿਆਂ ਨਾਲੋਂ ਚੰਗਾ ਆ, ਨਹੀਂ ਜਿਹੜਾ ਆ ਸਕਦਾ ਸਾਡੇ ਕੋਲ ਚਵਾ ਕੇ ਖੜੇ।
ਬਿਲਕੁਲ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਤਸੱਲੀ ਕਰਕੇ ਖੜੇ।
ਲਓ ਜੀ, ਹਰ ਵਾਰੀ ਬਾਈ ਦੀ ਇਹੋ ਬੇਨਤੀ ਹੁੰਦੀ ਆ ਤੇ ਬਹੁਤ ਹੀ ਚਲੋ ਚੰਗੀ ਗੱਲ ਆ ਵੀ ਜਿਹੜੇ ਵੀਰ ਭਰਾ ਕੋਲ ਨਹੀਂ ਵੀ ਟਾਈਮ ਹੁੰਦਾ, ਆਪਣੀ ਵੀਡੀਓ ਕਾਲ ਤੇ ਹਨਾ ਦੋ ਟਾਈਮ ਚਵਾ ਲਿਆ ਕਰੇ।
ਹਾਂਜੀ, ਹਾਂ,
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ।
ਆਹ ਤਾਂ ਮਹੀਂ ਵਲੈਤੀ ਆ ਤੇ ਗਾਵਾਂ ਵਰਗੀ ਕੁੜੀ ਇਹ ਵੀ।
ਤੇ ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।